ਬਹੁਤੋ ਸਵਾਗਤ ਹੈ ਮੈਂ ਬਲਕਰਨ ਸਿੰਘ ਪੰਨੀਵਾਲਾ ਜਿਵੇਂ ਆਪਾਂ ਨੂੰ ਪਤਾ ਹੈ ਕਿ ਪਰਸੋਂ 15 ਅਗਸਤ ਨੂੰ ਬਹੁਤ ਸਾਰੇ ਜਸ਼ਨ ਮਨਾਏ ਗਏ ਐ ਤੇ بڑے ਲੀਡਰਾਂ ਨੇ ਵੱਡੇ ਵੱਡੇ ਭਾਸ਼ਣ ਕੀਤੇ ਆ ਕਿ ਆਪਾਂ ਆਜ਼ਾਦ ਹੋ ਗਏ ਐ ਤੇ ਉਹਨਾਂ ਨੇ ਆਜ਼ਾਦੀ ਦੇ ਜਸ਼ਨ ਮਨਾਏ ਐ ਇੱਕ ਪਾਸੇ ਤਾਂ ਉਹ ਜਸ਼ਨ ਆ ਜਿੱਥੇ ਕਿਤੇ ਭੰਗੜੇ ਪਏ ਐ ਤੇ ਲੀਡਰਾਂ ਨੇ ਆ ਕੇ ਝੰਡੇ ਚੁਲਾਏ ਐ ਤੇ ਸਾਨੂੰ ਉਲਟਾ ਇਹ ਕਹਿੰਦੇ ਐ ਵੀ ਆਪਾਂ ਉਜਾਲ ਹੋ ਗਏ ਤੇ ਆਜ਼ਾਦ ਫਿਜ਼ਾ ਦੇ ਵਿੱਚ ਸਾਹ ਲੈੰਨੇ ਆ ਤੇ ਦੂਜੇ ਪਾਸੇ ਇਹ ਪੰਜਾਬ ਆਜ਼ਾਦ ਵੀ ਹੋਇਆ ਪੰਜਾਬ ਦੀ ਆਜ਼ਾਦੀ ਨਹੀਂ ਪੰਜਾਬ ਦੀ ਬਰਬਾਦੀ ਹੋਈ ਹੈ ਕਿਉਂਕਿ 1 ਮਿਲੀਅਨ ਲੋਕ ਜਿਹੜੇ 10 ਲੱਖ ਲੋਕ ਉਦੋਂ ਮਾਰੇ ਗਏ ਸੀ ਵੱਡਾ ਚੁੱਕੀ ਹੋਈ ਤੇ ਸਾਡੇ ਜਿਹੜੀਆਂ 3ਾਂ ਭੈਣਾ ਉਹਨਾਂ ਬੇਪਤ ਹੋਈਆਂ ਤੇ ਉਹ ਮਤਲਬ ਉਹਨਾਂ ਦੇ ਤੋਂੜਾਂ ਲਾਈਆਂ ਗਈਆਂ ਤੇ ਅਨੇਕਾਂ ਉਹ ਖੋਲ ਲੀਆਂ ਗਈਆਂ ਤੇ ਗੱਡੀਆਂ ਭਰੀਆਂ ਜਿਹੜੀਆਂ ਉਹ ਉਹ ਵੱਢ ਦਿੱਤੀਆਂ ਗਈਆਂ ਤੇ ਉਹ ਪੁਰਾਣੇ ਬਜ਼ੁਰਗ ਜਿਹੜੇ ਬੈਠੇ ਆ ਆਪਾਂ ਉਹਨਾਂ ਨੂੰ ਅੱਜ ਗੱਲਬਾਤ ਕਰਨ ਲਈ ਇੱਥੇ ਪਹੁੰਚੇ ਆ ਪਹਿਲਾਂ ਵੀ ਆਪਾਂ ਕਈ ਬਜ਼ੁਰਗਾਂ ਨਾਲ ਗੱਲ ਕਰ ਚੁੱਕੇ ਆ ਤੇ ਇਸੇ ਲੜੀ ਦੇ ਤਹਿਤ ਅੱਜ ਆਪਾਂ ਗੱਲਬਾਤ ਸਾਰਾ ਦੁਖਾਂਤ ਜਾਣਨ ਲਈ ਇੱਥੇ ਪਹੁੰਚੇ ਆ ਤਾਂ ਕਿ ਪਤਾ ਲੱਗ ਜੇ ਲੋਕਾਂ ਨੂੰ ਅੱਜ ਦੀ ਪੀੜ੍ਹੀ ਨੂੰ ਵੀ ਉਦੋਂ ਕੀ ਹੋਇਆ ਸੀ ਤੇ ਕਿਉਂ ਇਹ ਆਜ਼ਾਦੀ ਨੂੰ ਮਨਾਇਆ ਜਾ ਰਿਹਾ ਹੈ ਤੇ ਅੱਜ ਆਪਾਂ ਪਹੁੰਚੇ ਆ ਪਿੰਡ ਰਾਣੀਵਾਲਾ ਜ਼ਿਲ੍ਹਾ ਫਰੀ ਮੁਕਸਸਰ ਦੇ ਵਿੱਚ ਇਹ ਬਾਪੂ ਜੀ ਨਾਲ ਆਪਾਂ ਗੱਲਬਾਤ ਕਰਦੇ ਆ ਜਿਹੜੇ ਉਦੋਂ ਦੇ ਬਾਪੂ ਜੀ ਜਿਹਨਾਂ ਨੇ ਚਾਰਦਾ ਆਪਣੇ ਪਿੰਡੇ ਤੇ ਹਟਾਇਆ ਇਹ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ ਬਾਪੂ ਜੀ ਤੁਹਾਡਾ ਨਾਂ ਕੀ ਹੈ ਪਹਿਲਾਂ ਤਾਂ ਨਾਂ ਦੱਸੋ ਸੈਜਨ ਸਿੰਘ ਹਾਂਜੀ ਤੇ ਉਹ ਇਹਦਾ 500 ਤੇ ਮੇਰੇ ਨਾਂ ਭਜਨ ਸਿੰਘ ਬਲਜਨ ਸਿੰਘ ਦਾ ਬਾਪੂ ਦਾ ਨਾਮ ਭਜਨ ਸਿੰਘ ਹੈ ਤੇ ਬਾਪੂ ਜੀ ਉੱਥੇ ਜਦੋਂ ਪਾਕਿਸਤਾਨ ਰਹਿੰਦੇ ਸੀ ਥੋੜੀ ਉਮਰ ਕਿੰਨੀ ਸੀ ਮੈਂ ਜਗਾ 12-14 ਸਾਲ ਬਾਪੂ ਵੀ 14 ਸਾਲ ਦੇ ਸੀ ਫਿਰ ਤਾਂ ਤੁਹਾਨੂੰ ਸਾਰਾ ਪਤਾ ਹੋਣਾ ਹੈ ਕਿ ਸਾਰਾ ਪਤਾ ਪੈ ਜਾਵੇ ਬਾਪੂ ਜੀ ਕਿਹੜਾ ਉੱਥੇ ਪਿੰਡ ਕਿਹੜਾ ਸੀ ਤੁਹਾਡਾ ਪਿੰਡ ਠੇਠ ਚਰ ਤੇ ਠੇਠਰ ਪਿੰਡ ਦੇ ਵਿੱਚ ਤੁਹਾਡੇ ਕੋਲੇ ਜ਼ਮੀਨ ਕਿੰਨੀ ਸੀ ਜ਼ਮੀਨ ਜੀ ਅਲਨਰੀ ਮੈਨੂੰ ਪਤਾ ਮੈਂ ਕਿ ਉਹ ਡੰਗਰ گاਉਂ ਦੇ ਉਹਨੇ ਦਾ ਬੰਦਾ ਬੰਦਾ ਸਾਡੀਆਂ ਉਹ ਨੱਜਾ ਉਧਰ ਰੋਗ ਦਾ ਅਦੇ ਹੀ ਪੱਜਰ ਪਏ ਪਾਣੀ ਪੈਂਦੇ ਨਹੀਂ ਹੁੰਦੇ ਹੁਣ ਇਹਦੇ ਤੇ ਮੈਨੂੰ ਆ ਗਈਆਂ ਉਹਦੇ ਕੁਝ ਨਹੀਂ ਕਿ ਕੋਈ ਅੱਧੀ ਪ੍ਰੀਤ ਨਹੀਂ ਜਦ ਤੀ ਉਹਾਰੇ ਪਿੰਦਾ ਸੀ ਤੇ ਬਸ ਇਦਾਂ ਹੀ ਸਭ ਨੂੰ ਝੂਲ ਕੇ ਬੈਠਿਆ ਆ ਕੇ ਮੋੜ ਲਈ ਪਤੀ ਰਹੀ ਮੇਰੇ ਉਹ ਮਡੋਰੀ ਜਣੇ ਨਾਲ 100 ਯਾਰੀ ਪਰੇ ਤੇ ਮੈਂ ਇਹ ਚ ਫਿਰੇਗਾ ਮੈਂ ਮੈਂ ਇਹ ਲੈਣਾ ਇਹ ਜਿਹੜੇ ਗੱਲਾਂ ਦੂਰ ਤੋਂ ਕਿਹਾ ਪਰੇ ਹੈਗੀ ਸੀ ਉਹ ਅਰੇ ਬਿੱਪੀ ਆਉਂਦੀ ਕੋਈ ਮੁੰਡੇ ਦੀ ਆਉਂਦੇ ਵੀ ਆਲੇ ਬਾਪੂ ਜੀ ਉੱਥੇ ਪਿੰਡ ਦੇ ਨਾਲ ਥੋੜੇ ਹੋਰ ਕਿਹੜੇ ਕਿਹੜੇ ਪਿੰਡਾਂ ਦਾ ਮੈਂ ਤਾਂ ਦੱਸ ਦਿੰਦਾ ਫਿਰ ਰਪਾਟ ਤੇ ਤੇ ਮੁਰਖ ਹੋ ਗਏ ਹਮ ਹੇ ਫਿਰ ਬੰਦ ਜਾਂ ਤਤਲੇ ਹਮ ਮੋਟਾ ਹੋਣਾ ਹਮ ਫਿਰ ਕਰਬਾਠ ਹੂੰ ਫਿਰ ਸੋਣਾ ਹੂੰ ਇਹ ਤਿੰਨ ਸਿ ਸਾਡੇ ਤੇ ਅਠ ਦਸ ਬੇਦਰਾਂ ਸਾਹ ਕੋੰਥੀ ਸਾਥ ਜਹੀ ਜਾਂਦੇ ਨੇ ਅੰਨੇ ਦਿਨ ਤੇ ਸਾਡੇ ਧੋੜ ਆਖੜਾ ਕਿਸੇ ਦੇ ਆਖੜਾ ਇਹਦੇ ਪੈਸੇ ਨੇ ਆਏ ਇਹਦੇ ਨਹੀਂ ਲੈ ਲੈ ਲਾੜਿਆ ਲੈ ਕਿਹਨੂੰ ਦਾ ਸਾਹ ਤੇ ਇਹ ਦੂਰ ਪਿਜੇ ਤੂੰ ਪਰ ਪਿਜੇ ਮੇਰੇ ਪੈਸੇ ਹੁੰਦੇ ਮੋਰੀ ਆਲੇ ਤੇ ਦੂਜੇ ਮਾ ਬੁੱਢਾ ਪਾਇ ਹੈ ਤੇ ਐਜਾ ਰਹੀ ਮਸਾਕੀ ਜਾਂਦੇ ਨੇ ਉਹਦੇ ਬੜੇ ਕੋਲ ਤੇ ਮੇਲਾ ਲਾਗਦਾ ਮਾਬੇ ਗੁਰੂ ਜੀ ਨਾਲ ਕਿਤੇ ਡੇਰਾ ਡੇਰਾ ਹੀ ਵਾਹ ਦਾ ਰੰਗ ਦਾ ਡੇਰਾ ਅੱਛਾ ਮੈਂ ਜੱਤ ਸੀ ਉਹ ਕਿ ਗੁਰੂ ਨਾਨਕ ਕਿਤੇ ਆਪ ਹੀ ਹੋ ਇਹ ਉਹ ਕਦ ਪੜ੍ਹ ਲਏ ਪਾਇ ਜੀ ਜਿਹੋਰੇ ਮਾਮਿਆਂ ਨੇ ਜਿਵੇਂ ਕੰਜੇ ਦੇ ਕਿਹੋ ਜਿਹੇ ਜੀੜੇ ਪਾਏ ਜੋ ਆਪਣੇ ਹੰਨ ਮੁਖਾ ਕਰਨਾ ਕੋਨਾ ਕੇ ਗੁਰੂਨਾਕਰੇ ਆਖਿਆ ਵੀ ਮਾ ਆਹ ਮਾ ਆਲੀ ਆਖਿਆ ਵੀ ਜਾ ਕੁੜੀ ਜਾ ਬਿਓ ਨਿਕਲੋ ਯਮਨੋ ਨਿਕਲੋ ਵੀਰੋ ਹੂੰ ਕਿਥੋਂ ਦਹੀਂ ਇਕੱਠੇ ਹੋ ਕੇ ਆਗੇ ਉਹ ਡੇੜਾ ਲੱਗਣ ਵਾਲਾ ਵਜਦਾ ਹੁੰਦਾ ਹੈ ਹੈਜਤ ਜਾਂ ਤੁਸੀਂ ਜੋ ਤੇ ਸ਼ਹਿਰ ਕਿਹੜਾ ਲੱਗਦਾ 196 ਹੋਈ ਲੋਰੀ ਜਾਂ ਸਤ ਕੋਪੇ ਦਾ ਸਿੱਧਾ ਸਕੋਗਾ ਹੋਊਗਾ ਤੇ ਕੁੜੀ ਜਦੋਂ ਤੁਸੀਂ ਉੱਥੋਂ ਆਏ ਤੁਹਾਨੂੰ ਪਤਾ ਕਿਵੇਂ ਲੱਗਿਆ ਵੀ ਹੁਣ ਰੌਲਾ ਪੈ ਗਿਆ ਤੇ ਹੁਣ ਆਪਾਂ ਨਿਕਲ ਜਾਈਏ ਰੌਲਾ ਹੀ ਉੱਥਾਂ ਦੇ ਵੀ ਝੰਡਾ ਹੀ ਜਦਾਂ ਆ ਗਏ ਜਿਹੜੇ ਆਪਣੇ ਉਹ ਮੋਦੀ ਸਾਹਿਬ ਆ ਹਾਂ ਇਹਨੇ ਝੰਡਾ ਚੜਾਇਆ ਹੋਇਆ ਤੇ ਆਪਣਾ ਬੰਦਾ ਵਧ ਦੇ ਅੱਛਾ ਹਾਂ ਉਹ ਥੋੜਾ ਪੈ ਗਿਆ ਸਾਨੂੰ ਇਹਦੀ ਪਤਾ ਵੇਖੀ ਉਥੇ ਬੜਿਆ ਸੀ ਕਿਹੜਾ ਉਥੇ ਜਾਂਦੇ ਸਨ ਜਦ ਆ ਰਹੇ ਸਾਂ ਇਹਨਾਂ ਨੂੰ ਜੋ ਵੀ ਪਤਾ ਹੀ ਨਹੀਂ ਕਿ ਇਹ ਗੱਲ ਹੋ ਜੇਗੀ ਉਨੇ ਆਪਣਾ ਲੋਰਾਂ ਦਾ ਇੱਕ ਹੈ ਨਾ ਸਿੱਖਤਰੀ ਸੀ ਕਿ ਦਾਣਾ ਰੂੜਾ ਲੈ ਰੱਖਿਆ ਇਹ ਸਿੱਖ ਬਣਿਆ ਸੀ ਉਹ ਉਹਨੇ ਜਿਹੜਾ ਝੰਡਾ ਲਾਇਆ ਉਹਨੇ ਉਹਨੇ ਕਜਾਈ ਤਿਵਾਰ ਉਹਨੇ ਮਾਰ ਕੇ ਹਵਟ ਕੱਟਿਆ ਅੱਛਾ ਝੰਡਾ ਵਗਦਾ ਉਥੋਂ ਫੇਰ ਦੂਜਾ ਮੇਰਾ ਝੰਡਾ ਵਗਦਾ ਤੇ ਉਥੋਂ ਹੀ ਫੇਰ ਸਿੱਖ ਸਿੱਖ ਹਨੂਮਾਨ ਦੇ ਮੁਸਲਮਾਨ ਤੇ ਮੁਸਲਮਾਨ ਮੁਸਲਮਾਨ ਰਹ ਜਿਦਾ ਜਿਦਾ ਸੀ ਹੂੰ ਆ ਵੀ ਜੀ ਬੁਰਕੇ ਫਿਰ ਉਤੋਂ ਫਿਰ ਪਿੰਡਾਂ ਦੇ ਪਿੰਡ ਸਾਰ ਤੇ ਅੱਗਾ ਲਾਚੀਆਂ ਭਾ ਸਾਰਾ ਸਾਲ ਦਾ ਇਹ ਯਾਰਾ ਇੱਕ ਬੰਦਾ ਇੱਕ ਘਾਵੇ ਦਾ ਤੁਰੀ ਆਲੇ ਸਾਰੇ ਦਾ ਮੱਝਾ ਹੀ ਜਿੰਦ ਡੁੱਬ ਲਈ ਜਾਂਦੀ ਪੇੜ ਨੂੰ ਛਾ ਕੇ ਸਾਨੂੰ ਮਾਲਾ ਆਂਦਾ ਭਾਉ ਮੇਰੇ ਤੁਰ ਦਾ ਭਾਉ ਆ ਸਾਡਾ ਪਿੰਡ ਮੇਨ ਪੰਜਾਬ ਦੀ ਅੱਖ ਲੱਗੀ ਆ ਇਹ ਅਗਿਆਤ ਚੱਤੀ ਜਦੋਂ ਮੋੜ ਆਦਾ ਇੱਕ ਜੀਰੀ ਨੂੰ ਛਟਾਇਆ ਇੱਕੀ ਸਾਰੇ ਦਾ ਸਾਰਾ ਸਾਲ ਤੇ ਮਾਰਤੇ ਨਿਕਲੇ ਆ ਆਪਣੇ ਇਹ ਮਗਰੋਂ ਕਿ ਨਟੇ ਆ ਆਪਣੇ ਜਿਨੀ ਹੋਵੇ ਇਹ ਆਪਣੇ ਲੜੇ ਲੜ ਜਾਣਾ ਫਿਰ ਉਹਨਾਂ ਨੂੰ ਲੁੱਟਦੇ ਬਲੇ ਉਹ ਉਹ ਦਰਦ ਉੱਟਦੇ ਬੇ ਨਸਤਾਨ ਪਾਕਿਸਤਾਨ ਬਣਿਆ ਫਿਰ ਉਹਨਾਂ ਨੇ ਆ ਜਾਣਾ ਆ ਜਾਣਾ ਅਠਾਹਨਾਂ ਵਾਲਾ ਆ ਜਾਣਾ ਸੱਤਾਂ ਵਾਲਾ ਆ ਜਾਣਾ ਕਹ ਬਾਬਾ ਉੱਥੋਂ ਤੁਸੀਂ ਕੋਈ ਸਬਾਨ ਵੀ ਚੱਕ ਕੇ ਲਿਆ ਕੀ ਮਾਂ ਜੀ ਗੱਜੇ ਹੈਗੇ ਲੱਕੜ ਦੇ ਹਾਂ ਉੱਥੇ ਘਰ ਰਹੀ ਇਕੱਠੇ ਲਿਗਦੇ ਸਨ ਹਾਂ ਕੀ ਰਹੀ ਉਹਨਾਂ ਦੇ ਦਾਦੇ ਨੂੰ ਤੇ ਕੰਡ ਕੀ ਜਾਂਦੀ ਕੁਝ ਹੋਰ ਜੁਲੇ ਜਲੇ ਲਿਆਦੇ ਜਾਣਿਆ ਦੇ ਫੇ ਕਿ ਕਰ ਜਾਏ ਹੋਰ ਇੰਨੇ ਜਿਆਨੇ ਮੁੱਠੀ ਕੌਣ ਤਵੇਗਾ ਹਾਂ ਕਿੱਥੋਂ ਖਾਵਾਂਗੇ ਤੇ ਚਲ ਆ ਆਦੀ ਭਾਂ ਭੀ ਉਗੇ ਕਿ ਉਹਦੇ ਨੂੰ ਕਿ ਖਾ ਦਾ ਚਲ ਕਰਾਂਗੇ ਫੇ ਤੂੰ ਨਿਕਲੇ ਕਿਵੇਂ ਤੂੰ ਮੈਂ ਆਖਿਆ ਜੀ ਉੱਥੇ ਫੇ ਸਾਡੇ ਮੁਸਲਮਾਨਾਂ ਨਹੀਂ ਸੀ ਨਾ ਜਿਹੜੇ ਹਾਂ ਕੀ ਕਿ ਚਾਰ ਨੂੰ ਸਮਾਨ ਹੀ ਬਿਆਹ ਭਰਾ ਘੋਲਦਾ ਨਹੀਂ ਸੁਪਰਵਾਹਣ ਸੀ ਹਮਮ ਤਾਂ ਇਹ ਮੋਲੇ ਸਾਡੇ ਆ ਗੋ ਕੋ ਦਰ ਰਾਜ ਉਹਨਾਂ ਬੰਦਾ ਸਗਾੜ ਬਹੁਤ ਤਗੜੇ ਹਮ ਉਹਨਾਂ ਆਖਿਆ ਵੀ ਤੇ ਦੋ ਤੇ ਦਿਨ ਉਹਨਾਂ ਮਸ਼ੀਨਾ ਕਰਕੇ ਕੋਈ ਮਾਲ ਅਸਰ ਕੋਈ ਪੁਸਤਕਪਤਾਨ ਕੋਈ ਦਾਤਕਾਂ ਦੇ ਸਾਡੇ ਪਿੰਡ ਵੇਰ ਸੀ ਹਮ ਕਿ ਉਹ ਦੁਜਾ ਮਰਾ ਉਹਨਾ ਫਿਆਵੀ ਪਹੋਂ ਸਾਡੀ ਬਾਹ ਕੋਲੀ ਜਿਹੜਾ ਜੋ ਭਾਦਰੂ ਦੇ ਵਿੱਚ ਫਿਰ ਮੀਂਹ ਪੈਣੇ ਸੱਤ ਭਾਦਰੂ ਨੂੰ ਨਿਕਲਿਆ ਤੇ ਰੋਹੀ ਫਿਰਦਾ ਮੀਂਹ ਪੈਂਦਾ ਸੋਈ ਮੀਂਹ ਹੋਲੀ ਮੀਂਹ ਉਹਦੀ ਮੀਂਹ ਤੇ ਗੱਡਾਂ ਦੇ ਯਾਲੇ ਰੋਂਦੇ ਵਿਚਾਰੇ ਧਾਈ ਮਾਲ ਦੇ ਪੁੱਠੇ ਧਾਇ ਤੇ ਦੁਆਰ ਬੈਠਾ ਨਾ ਇਹ ਅਸਨ ਉਹਨੇ ਮਾਰਾਈ ਹੋਈ ਦਾ ਕਈ ਲੋਕਾਂ ਦੀਆਂ ਕੁੜੀਆਂ ਰਹਿ ਜਾਂ ਧੂਗੇ ਲੱਗੇ ਮੁਝਲੇ ਕੋਈ ਆਪਣੇ ਜਿਹੜੇ ਸੀ ਉਹ ਯਾਰਿਆ ਉਹ ਉਧਰ ਉਧਰ ਨਾਲ ਹੈ ਉਹਦੇ ਮੁਸਲਮਾਨ ਉਧਰ ਹੋ ਗਏ ਫੇਰੇ ਦਾ ਕੁੜੀਆਂ ਨੇ ਮੈਂ ਬੂਵੇਂ ਪਾਣੀ ਕੀਤੀ ਚਾਹੇ ਹਿੰਦੁਸਤਾਨ ਦੇ ਪਾਕਿਸਤਾਨ ਦੇ ਨਾਲ ਸਾਹ ਬਾਪੂ ਜਦੋਂ ਤੁਸੀਂ ਨਿਕਲੇ ਤੇ ਤੁਸੀਂ ਵੱਡਾ ਟੁਕੀ ਹੁੰਦੀ ਆਪਣੀ ਅੱਖੀ ਵੇਖੀ ਹੈ ਹਾਂ ਜੀ ਬਸ ਅਹੀਂ ਘਿਹਾਲੇ ਗਏ ਘਿਹਾਲੇ ਹਾਂ ਆਏ ਆ ਉਹ ਸੇ ਰੋੜ ਚਾਹੇ ਬੰਦੇ ਵੱਡੇ ਜੇ ਹਾਂ ਜੋ ਰੋੜਾ ਆ ਅੱਛਾ ਤੇ ਇਹਦੀ ਮਾਂ ਵੰਦੀ ਇਹਨਾਂ ਸਰਵੰਦਿਆ ਇਹ ਇਹ ਲੱਤਾਂ ਵੰਦੀਆਂ ਇਹ ਪਹਿ ਸਰਵੰਦਿਆ ਆਨ ਮੁਸ਼ਕਾ ਜਾਂ ਮੂੰਹ ਫੜ ਲਗੀ ਉਹ ਥੰਨੇ ਡੁੱਬਲੀ ਹੋ ਰਾ। ਯਾਰੀ ਉੱਥੇ ਸਾਡੇ ਇੱਕ ਬੰਦਾ ਸੀ ਉੱਥੇ ਡੁੱਬਰੀ ਰਹਾ ਸੀ। ਉਹ ਉੱਥੇ ਫਿਰ ਆਈ ਗਏ ਰਾਹ ਦੇ ਵਿੱਚ ਅੱਥੇ ਕਰਿਆ ਇਕੱਠੇ ਰਹਿ ਆਠ ਘਰ। ਕੀ ਕਰੇ ਸਾਨੂੰ ਵੀ ਇੱਕ ਦੋ ਦਿਨ ਸਾਨੂੰ ਵੀ ਮਾਮੂਦ ਦੇ ਤਾਂ ਇਹਨਾਂ ਛੱਦੇ ਸੀ। ਕਿ ਉਹ ਉਹਦਾ ਪਿੰਡ ਜਮਾ ਉਹਥੇ ਬੈਸ ਸੀ ਅਹੀਂ ਫਿਰ ਉਹਥੇ ਰਹਿੰਦੇ ਆ ਫਿਰ ਉਹਥੇ ਨਹੀਂ ਬੜੇ ਪਿੰਦੇ ਜਿਹਾ ਘਾ ਬੜੇ ਹਿੰਮਤਾਂ ਸਾਡੇ ਕੋਲ ਆ ਗਈਆਂ ਅੱਠ-ਅੱਠ ਸੱਤ-ਸੱਤ ਕਿ ਉਹ ਸਾਰਾ ਕੁਝ ਫਿਰ ਉਹਦੇ ਦੁੱਧ ਦੱਧ ਮੇਸਤੀ ਗਿਜਾਰਾ ਕਰਦੇ ਫਿਰ ਇਹਨੂੰ ਚਲੇ ਗਏ ਸਾਡੇ ਪੈਲੀ ਉਹ ਤੇ ਦਸੂਹੇ ਵਾਲੇ ਚਲੇ ਗਏ ਉਹ ਜਲੰਧਰ ਉਪਰਾਂ ਦਸ 20 ਮੀਟਰ ਦੇ ਅੰਧੇ ਏਰੀਆ ਦੱਸੂਗਾ ਤੂੰ ਹੀ ਜਾਣਦਾ ਹੋਵੇਂ ਉੱਥੇ ਰਹੇ ਅਸੀਂ ਬਿਆਠ ਸੱਤ ਸਾਲ ਮੋੱਚੇ ਫਿਰ ਜਾ ਕੇ ਨੇ ਲੋਕੀ ਭੁੱਖੇ ਹੀ ਕਿਸੇ ਦੇ ਅੰਦਰ ਤੇ ਇਹਨੇ ਚੋਰੀ ਕਰਨਾਂ ਦੀ ਤੇ ਕੋਈ ਕੁਝ ਕਰਦਾ ਨਾ ਗਿਆ ਉਹਨਾਂ ਦੀ ਮਕਈ ਵਾਢੀ ਜਾਣੀ ਕਹਿੰਦੇ ਉਹਨਾਂ ਕੁੜੀਆਂ ਉਹ ਦਸੀ ਸੈਣੀ ਜੇ ਉਹਨਾਂ ਆਖਿਆ ਵੀ ਤੂੰ ਜਦ ਮਨਾਏਗਾ ਨਾ ਆਪ ਨੂੰ ਖਾ ਜਾਣਗੇ ਉਹਨਾਂ ਦੇ ਅਫਸਰ ਸੀ ਉਹ ਨਾਲ ਵੀ ਆਇਦਸ ਹੱਥ ਪਾਈ ਸੋਟੀ ਫਿਰ ਵੀ ਵੈਸੇ ਹੀ ਜਿਵੇਂ ਕੋਈ ਉਥੇ ਉਹ ਗੱਲਾਂ ਹਰ ਕੰਤਾ ਵਿਚ ਉਹਦੇ ਫਾੜੇ ਕਿਆਂ ਲੈ ਤੁਹਾਡੀ ਪੈ ਫਿਰ ਇਹ ਨੂੰ ਫਿਰ ਆ ਗਏ ਸਹੀ ਜਿਹਾ ਪੜਾ ਹੀ ਪੜਾ ਉਧਰ ਜਦੋਂ ਤੁਸੀਂ ਆਏ ਤੁਹਾਡੇ ਪਰਿਵਾਰ ਦਾ ਜੀ ਦਾ ਕਿਸੇ ਦਾ ਨੁਕਸਾਨ ਨਹੀਂ ਹੋਇਆ ਨਹੀਂ ਜਹੀ ਜਿਵੇਂ ਝੂਠ ਨਹੀਂ ਮਾਣਾ ਹੀ ਅੱਠੇ ਕਾਂਦੇ ਆਂ ਜੱਠੇ ਆਲੇ ਅਸੀਂ ਆ ਗਏ ਆ ਜੱਠੇ ਆਲਿਆ ਕਾਲੀ ਸੀ ਅੱਥੇ ਮੇਰੀਆਂ ਭੈਣਾਂ ਆਈਆਂ ਅਸੀਂ ਉਹ ਸਾਨੂੰ ਮਗੋਂ ਗੱਡਾ ਜੋ ਕੇ ਤੇ ਉਹ ਸਾਨੂੰ ਲੈ ਚਲੇਗੇ ਉਹਦੋਂ ਫਿਰ ਲੱਖੂ ਦੁੰਦੂ ਤੇ ਤਰੋ ਕਾਲ ਨਵਾਰ ਲਿਆ ਇਹਨੇ ਚਾਰ ਬਿਮਾਰ ਹਲੇ ਘੋੜਿਆਂ ਦੇ ਚੜੇ ਫਿਰ ਉਹ ਉੱਥੇ ਜਿਹੜੇ ਹੈ ਨਾ ਮੌਸਮਾਂ ਪਾਣ ਪਿੱਛੇ ਜੱਠੇ ਆਲੇ ਉਹਨਾਂ ਨੂੰ ਡੁੱਟਣ ਦੇ गॾा लाया चढ़ा काले संकरे आग काले संकरियो असीं डुबली चे डुबली फिर असां दो महीने तव्हां पैली ते पहु के वेखी ਉਹਨਾਂ ਦਾ ਯਾਨ ਡੰਗਰ ਨੰਬਰ 4 ਤੇ 200000 ਜਾਈ ਸਾਡੇ 8 100000 ਸਾਲੇ ਘਰਾ ਕੋਲੇ ਇਹ ਚਾਹ ਚਾਤ 555000 ਉਹ 200000 ਦੇ ਟਿਕਾਣਾ ਰਹਿੰਦੇ ਨੇ ਫੇ ਉਧਰ ਸੁਣਿਆ ਵੀ ਜਿਹੜੀਆਂ ਲੜਕੀਆਂ ਸੀ ਉਹ ਸੀ ਉਹ ਖੋ ਗਿਆ ਉਹਨਾਂ ਨੇ ਖੋ ਗਏ ਜਿਹੜੀ ਦਿਨਾਂ ਦੇ ਕਾਬੂ ਆਈਏ ਨਾ ਉਹ ਉਹਨਾਂ ਨੇ ਉਧਰ ਖੋਜਿਆ ਜਿਹੜਾ ਇੰਦਰ ਬਿਮਾਰਸ਼ਾਨੇ ਜਿਹੜੇ ਬਿਮਾਰਸ਼ੀ ਵਿੱਚ ਉਹ ਉਹ ਨਾਲ ਜਾਂ ਫਿਰ ਮਿਲਟਰੀ ਆਈ ਮਿਲਟਰੀ ਫਿਰ ਜਮਰਾ ਆਪਣੀ ਆ ਆਪਣੀ ਮਿਲਟਰੀ ਇਧਰੋਂ ਖੜਦੀ ਉਹ ਉਹਦੀ ਮਿਲਟਰੀ ਇਧਰੋਂ ਖੜਦੀ ਮੁਸਮਨ ਮੁਸਮਨਾਂ ਦੀਆਂ ਲੜਕੀਆਂ ਤੇ ਆਪਣੇ ਵਿਰੋਧ ਨੂੰ ਰਿਉਂਦੇ ਜਾ ਕੇ ਫਿਰ ਉਹ ਸੰਧੀ ਕਰ ਲਈ ਵੀ ਆਪਾਂ ਜਿਹੜੀਆਂ ਕੁੜੀਆਂ ਵਿੰਨੀਆਂ ਨਾਈਆਂ ਕਿ ਜਿੰਨਾਂ ਨੇ ਕਦੀ ਪਛਾੜ ਕਰਦੇ ਫਿਰ ਉਹ ਇਸ ਤਰ੍ਹਾਂ ਫਿਰ ਕੋਈ ਆਈ ਨਾ ਕੋਈ ਮਾਰ ਕੱਤਿਆਂ ਨੂੰ ਬੜਾ ਗੱਲ ਤੇ ਦੁਬਾਰਾ ਵੀ ਬਾਪੂ ਤੁਸੀਂ ਗਏ ਪਾਕਿਸਤਾਨ ਨਾ ਕਿੱਥੇ ਵਾਹ ਪਾਣੀ ਵੀ ਕੀਤਾ ਜਾ ਕੇ ਦਰਸ਼ਕ ਵੀ ਨਹੀਂ ਦਿੱਤਾ ਮੁਰਕੇ ਨਹੀਂ ਜਿ세 ਜਾਂਦੇ ਆ ਨਾ ਕਿ ਤੇ ਜਿ세 ਨਾਲ ਗਏ ਨਹੀਂ ਜਿ세 ਲੈ ਵੀ ਮੈਂ ਨਹੀਂ ਗਿਆ ਜੂ ਮਾਣ ਗਿਆ ਹੀ ਲਾਵੀ ਉਹ ਤੁਹਾਡਾ ਮੈਂ ਅਮਰੀਕਾ ਬਾਪੂ ਤੁਹਾਡਾ ਜੀ ਨਹੀਂ ਕਰਦਾ ਵੀ ਮੈਂ ਦੁਬਾਰਾ ਜਾ ਕੇ ਆਦਾ ਘਰ ਵੀ ਘਰ ਤਾਂ ਵੇਲਾ ਜੀ ਲੈ ਘਰ ਤਾਂ ਜਾਰੇ ਨੂੰ ਵੀ ਅੱਗੇ ਖੂਹ ਹੀ ਪਾਣੀ ਪੀਂਦੇ ਹਟੰਗਰ ਪੀਂਦੇ ਜੂ ਉਹਤੋ ਯਾ ਅਗੇ ਲਿਉਂਦੇ ਰਹੋ ਨਾ ਮਾ ਉਹ ਥੰਦਰ ਕੀ ਰੰਗ ਜਦ ਤੁਮੇ ਵੇ ਬਹੁਤ ਦੂਰੀ ਹੱਪੋ ਤੱਕ ਤੇ ਤੁਹਾਡੇ ਬਾਪੂ ਉੱਥੇ ਦੋਸਤ ਮਿੱਤਰ ਵੀ ਹੋਣੇ ਆ ਕੋਈ ਇੱਕ ਦੁੱਲਾ ਅੱਛਾ ਇੱਕ ਕੰਮਾ ਹੂੰ ਇੱਕ ਦੁੱਜਾ ਬਰਾ ਉਹਦੇ ਮੁੰਡਾ ਸ਼ਫੀ ਦਮਲੇ ਦਾ ਇੱਕ ਖੁਸ਼ੀ ਹੂੰ ਦੋ ਮੁੰਡੇ ਉਹਦਾ ਨਾਲ ਹੀ ਖੇਡਦੇ ਹੁੰਦੇ ਸਨ ਅੱਛਾ ਅੰਠਾ ਦਾ ਹਸਾਂ ਨਾਲ ਅੱਛਾ ਹਾਂ ਸਾਰੇ ਮੇਂ ਮੱਟੀਆਂ ਪੀ ਦਾ ਪਤਾ ਮੈਨੂੰ ਆਖਣੇ ਬੈਠਾ ਮੈਂ ਆਪੇ ਹੀ ਜਾ ਸਕਦਾ ਅਸਾਂ ਕਿੱਥੇ ਆਦਾ ਜਾ ਸਕਦਾ ਇੱਥੋਂ ਪਿੰਡ ਜਾ ਸਕਦਾ ਨਹੀਂ ਨਹੀਂ ਜਾ ਸਕਦਾ ਇੱਥੋਂ ਤੇ ਕਾਜਾ ਸਿਕੰਦਰ ਹਿੰਦਸਤਾਨ ਚਾ ਢੋਨਨ ਛੱਤੀ ਅਗੋ ਰਹੀ ਰਾਇਆ ਪਿੰਡ ਸੀ ਰਹੀ ਅਗੋ ਤਸਲੀ ਮਿਲੀਆਂ ਕਿ ਇਹ ਅੱਗੇ ਸਾਡਾ ਪਿੰਡ ਸੀ ਅੱਛਾ ਅਚਾਨਕ ਲੋੜੇ ਕੋਈ ਦੋਸਤਾਂ ਮਿੱਤਰਾਂ ਦਾ ਜਾਪ ਕੇ ਦਾ ਕਦੇ ਫੋਨ ਫੜ ਨਹੀਂ ਤੁਹਾਨੂੰ ਆਇਆ ਜੇ ਤੁਸੀਂ ਵੀ ਚਿੱਠੀ-ਚਿੱਠੀ ਪਾਈ ਹੋਵੇ ਕੋਈ ਨਹੀਂ ਕਿ ਚਿੱਠੀ ਪਾਈ ਨਾ ਕਿ ਸਾਡੇ ਵੱਡੇ ਜਿਹੜੇ ਉਹ ਜਦੋਂ ਇੱਥੇ ਆਏ ਸਗਰ ਉਹ ਵੀ ਮਾਰ ਗਿਆ ਪ੍ਰਾਹਰ ਹੀ ਮਾਰ ਗਿਆ ਅਸੀਂ ਕਿਸੇ ਨੂੰ ਕੀ ਜਾਣੇ ਹੋਣਾ ਦੋ ਬੰਦਿਆਂ ਨੂੰ ਜਾਣਦੇ ਹਾਂ ਜਿਹਨਾਂ ਨਾਲ ਉਹ ਤੇ ਕੋਲ ਰਹਿੰਦੇ ਹੁੰਦੇ ਸਨ ਆਏ ਉਹਨਾਂ ਦਾ ਘਰ ਸੀ ਗਰੀ ਸੀ ਐ ਕਰਕੇ ਐ ਨੂੰ ਤੇ ਗਰੀ ਦੇ ਵਿੱਚ ਉਹਨਾਂ ਦਾ ਘਰ ਸੀ ਉਹਨਾਂ ਨੇ ਨਾਲ ਇਹਨਾਂ ਨੂੰ ਫੇਰ ਲਿਆ ਫਿਰ ਅਸੀਂ ਦੰਗਰਦਾਰ ਦੀ ਤਲੇ ਜਾਣਾ ਉਹ ਉਹਨਾਂ ਭੁਗਣਿਆਂ ਵਾਗੇ ਜਦੋਂ ਜਾਨ ਕੇ ਉੱਥੇ ਚਲੇ ਜਦੋਂ ਮੇਰੇ ਮਗਰ ਮੰਜਾ ਚਾਰ ਮੇਰੇ ਉਹਨੇ ਕਿ ਬੁੱਢੇ ਮੰਜਾ ਪੀਣ ਨੂੰ ਤਕਾਉਣ ਨੂੰ ਲੈ ਆਉਣੀਆਂ ਤੇ ਮੈਂ ਦੁੱਜਾ ਮਰਾ ਮੈਨੂੰ ਅਖਲਾ ਜਾ ਚਲਾ ਜਾ ਘਰ ਨੂੰ ਉਹ ਸੁੱਖਾ ਪੀਣੋਂ ਨਾਲ ਤੇ ਮੈਨੂੰ ਅੱਖ ਨਾਲ ਆਵੀ ਮਾਂ ਨੂੰ ਆਖੀ ਮੈਂ ਸੁੱਖਾ ਰਹਿ ਕਰਕੇ ਫੋਣ ਕੇ ਜਾਵੇ ਤਾਂ ਨਹੀਂ ਦਿੱਤ ਸਾਂ ਤੇ ਮਾਪੋ ਸੁਣਿਆ ਵੀ ਉੱਧਰ ਜਿਹੜੀਆਂ ਰੇਲ ਗੱਡੀਆਂ ਭਰੀਆਂ ਮੁਸਫਾ ਨਾਲੇ ਵੱਟਦੀਆਂ ਸੀ ਸਿੱਖਾਂੀਆਂ ਉਹ ਜਾਵੇ ਮੇਰੇ ਰੇਲ ਜਾਨ ਉਹਨਾਂ ਮਤਿ ਉਠਮਾਰੀ ਨਾ ਵਾਪਸ ਮੈਂ ਦੇਖਿਆ ਨਹੀਂ ਉਹ ਨਹੀਂ ਬਵੇ ਕਿੰਨਿਆ ਮੇਲ ਲਗੇ ਬਰ 14 ਸਾਲ ਦਾ ਡੰਗਰ ਤੋਂ ਕੋਈ ਚਾਸ ਨਾ ਹੁੰਦਾ ਕਿੰਨਿਆ ਨੇ ਆਗਿਆ ਧੀਆ ਵੀ ਹੈ ਜਿੱਤਾ ਬਚੋਂ ਵੀ ਖਤਰਾ ਤੇ ਧੀਆ ਨੂੰ ਵੀ ਵੱਡਤਾ ਵੀ ਹਾਂ ਵੀ ਇਹਦਾ ਬਹੁਤ ਬੁਰਾ ਹਾਲਾਤ ਪੈ ਕੇ ਤੇ ਹਲੇ ਜੋ ਉਪਚਾਰ ਨਹੀਂ ਕਰੀ ਕਾਲੇ ਤੇ ਬਾਪੂ ਜਦੋਂ 15 ਅਗਸਤ ਆਉਂਦਾ ਹਣ ਆਜ਼ਾਦੀ ਦਾ ਦਿਹਾੜਾ ਪਾਸੋਂ ਪੀਚ ਕੇ ਗਿਆ ਮੇਰੇ ਕੋਲ ਆਪਣਾ ਹੈਗਾ ਟੀਵੀ ਹੈਗਾ ਉਧਰ ਮੇਰਾ ਆਪੇ ਫਿਰ ਉਹਦੇ ਦਿਲ ਤਾਂ ਬੜਾ ਥੋੜਾ ਖਰਾਬ ਹੁੰਦਾ ਹੁੰਦਾ ਮਾਰ ਪਤਾ ਦੇ ਆ ਰਿਹਾ ਉਹ ਚ ਮੋਤੀਆਂ ਪਾ ਕੇ ਬੱਦੀ ਪਹੁੰਚ ਕੇ ਰਿਆਂ ਦਾ 50 ਛੱਡਿਆ ਕਿੰਨੇ ਕਿਉਂ ਜੰਮਰਾ ਨਹੀਂ ਤੂੰ ਜੇ ਛੱਡੇ ਦੇ ਨਾਲ ਇੱਥੇ ਕੈਂਟਾ ਪੁੰਜਾ ਇੱਥੇ ਰੇਨ ਕਾਇਆ ਇੱਕ ਤਰ੍ਹਾਂ ਛੱਡਿਆ ਹੋਰ ਖਰੇਖੀ ਜਿਹੜਾ ਹੋਦੀ ਹੈ ਨਾ ਆਪਾਂ ਜੋ ਪੱਖੇ ਦੇ ਮਗਰ ਮੋਟਰ ਤੇ ਇਹੋ ਜਿਹਾ ਇਹ ਆ ਗਿਆ ਛਪਾਇਆ ਅੰਜਰ ਮੈਂ ਗੰਜ ਪਲੰਗਾ ਇਹ ਲੱ ਅੰਜਰ ਲੇ ਲੰਗੇ ਨੇ ਫਿਰ ਬਾਪੂ ਜਦੋਂ ਤੁਸੀਂ ਇੱਧਰ ਆ ਗਏ ਆਪਣੇ ਪੰਜਾਬ ਹਿੰਦੁਸਤਾਨ ਦੇ ਵਿੱਚ ਤੇ ਸਰਕਾਰ ਨੇ ਕੋਈ ਥੋੜੀ ਮਦਦ ਕੀਤੀ ਕੋਈ ਯਾਰ ਨਾਲ ਹੀ ਕਿਸੇ ਦਾ ਦੁਆਨੀ ਨਹੀਂ ਦਿੱਤੀ ਉਹ ਝੂਠ ਮਾਰਾ ਨਾ ਹੀ ਬੜ ਲਈ ਜਾਂਦਾ ਨਾ ਕਿ ਹੱਥ ਜੀ ਹੈ ਝੂਠ ਕੁਛ ਨਹੀਂ ਦੁੱਤਾ ਨਾ ਕੱਖ ਨਹੀਂ ਦੁੱਤਾ ਕੋਈ ਹੜੇ ਆ ਉਹਦੇ ਸਿਰ ਮੈਂ ਦੁੱਧ ਵੇਚ ਕੇ ਲਾਰਾ ਕਰਦੇ ਰਿਹਾ ਉੱਥੇ ਸਾਨੂੰ ਦਸੂਹੇ ਜਿੰਦੇ ਹੀ ਪਾਇਆ ਜੀ ਉਹ ਉੱਥੇ ਉਹ ਗੁਰਗੇ ਫਿਰ ਉੱਥੇ ਕਮਾਲ ਬੜਾ ਦਸੂਹੇ ਦਾ ਕਮਾਲ ਹੀ ਕਮਾਲ ਉਹਦੇ ਕਮਾਲ ਰੋ ਪਾਤਾ ਤੇ ਉਹ ਵੜ ਕੇ ਪੱਠੇ ਜਾ ਰਹੇ ਗੱਥੇ ਪੁੱਥੇ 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 ਕੇਵਲਾ ਉਸ ਰਾਹਿਆਂ ਆਖੇ ਤੁਸੀਂ ਇਤਨਾ ਨਾ ਕਰੋ ਜੇ ਫਿਰ ਇਹ ਹੋ ਗਿਆ ਨਿੰਗ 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 ਨਾ ਇਹ ਤੋਂ ਥੋੜੀਆਂ ਥੋੜੀਆਂ ਸਾਨੂੰ ਦਿੱਖੀਆਂ ਇਹ ਦੁਨੀਆ ਕਮਾਲ ਵਾਲੀ ਦੇ ਕਿ ਉਹ ਉਹਦੇ ਵਿੱਚ ਤੇ ਸ਼ਿਰਸੀ ਉਹਦੇ ਸ਼ਹਿਰ ਦੇ ਹੂੰ ਦਰੂਵਾ ਖੈਸੀ ਇੱਕ ਮਨੇ ਕੈਂਠਾ ਇਹੀਂ ਕੈਂਠਾ ਲੈ ਜੀ ਜੀ ਨਾ ਆ ਜਾਂਦਾ ਹੈ ਆਇਆ ਕਰ ਹੂੰ ਇੱਕ ਮਨੇ ਸ਼ਹਿਰ ਸੀ ਤੇ ਇੱਕ ਮਨੇ ਕੈਂਠਾ ਪੀਲ ਸੀ ਉਹ ਉਹਦੇ ਜਿੱਤਾ ਸੀ ਸ਼ਹਿਰ ਦੀ ਸੀ ਉਹ ਤੇ ਉੱਥੇ ਵਾਲੀ ਫਿਰ ਉਹ ਗੱਡੀ ਦਾ ਟੇਸ਼ਨ ਸੀ ਉਹ ਗੱਡੀ ਦੇ ਉੱਤੇ ਫਿਰ ਗੰਨੇ ਉਹਨੇ ਆਠ ਨਾਂ ਗੱਡਾਂ ਦੇ ਲਾਜ ਕੇ ਇਦਲੇ ਜੋ ਪਿਆਰ ਦੇ ਚੌਕਾ ਉੱਠਾ ਉਹਦਾ ਗੱਲਾ ਜਰਾ ਕਰੋ ਜਿਹੜੇ ਗਿਰਦੇ ਗੈਰੋ ਲੋ ਉਹ ਉਹਨਾਂ ਦਿੱਤੀਆਂ ਹੀ ਪਿਆਈਆਂ ਫਿਰ ਉਹ ਕਬਾਰ ਭੁੱਕ ਕੇ ਜਿਹੜੇ ਬੁੱਥੇ ਸੀ ਉਹ ਕਿਸੇ ਕੰਮ ਖਰਾਬ ਹੋ ਗਏ ਮੁਰਤੇ ਨਾ ਉਹ ਖਰਾਬ ਹੋ ਗਏ ਉਹ ਤਾਂ ਫਿਰ ਉੱਤ ਨਹੀਂ ਰਹੇ ਫਿਰ ਤੁਸੀਂ ਇੱਥੇ ਆ ਕੇ ਆਪਦੇ ਕੰਮ ਪੁਣਾਏ ਕਿ ਮੁਸਲਮਾਨਾਂ ਦੇ ਘਰਾਂ ਚ ਮੈਂ ਮੁਸਲਮਾਨਾਂ ਦੇ ਘਰਾਂ ਹੀ ਵੇਚ ਲਈਆਂ ਮੇਰੀ ਦੋ ਕਿਨਾਲਾ ਥਾਂ ਹੀ ਬੋਲ ਰਹੀ ਦਸੂਰੀ ਇਹ ਮੁਸਲਮਾਨਾਂ ਦੇ ਘਰਾਂ 'ਚ ਨਹੀਂ ਬੈਠਿਆ ਕਿ ਨਾ ਮੁਸਲਮਾਨਾਂ ਦੇ ਗੁੱਜਰ ਕੇ ਮੁਸਲਮਾਨ ਚਾਹੇ ਹਾਂ ਤੇ ਉਹ ਆ ਵੇਹਲੀ ਆ ਮਜਦੀ ਨੇ 12 13 ਘਰ ਅੱਛਾ 4 5 ਘਰ ਇਥੋਂ ਦੇ ਨਾਲੇ ਨਾਲੇ ਨੇ ਤੇ ਆ ਵੇਹਲੀ ਹੀ ਤੇ ਅਹੀਂ ਇਥੇ ਆੜ ਕੇ ਫਿਰ ਇਥੇ ਆ ਵੇਹਲੀ ਬਹਿ ਗਏ ਹੂੰ ਖੁੱਲੀ ਹੀ ਵੇ ਜੀ ਆ ਬਾਬਾ ਧੋਕੜਾ ਨਾਲ ਹੈ ਅੱਛਾ ਅਹੀਂ ਇਥੇ ਭਾਂਡੇ ਰੱਖ ਲਈ ਇਥੇ ਫਿਰ ਕੋਠੇ ਕਾਤੇ ਫਿਰ ਜਿਵੇਂ ਜੇ ਪਾਪ ਹੋਗੇ ਫਿਰ ਗਿਆਲਾ ਬਿਜਾਲਾ ਕਰਦੇ ਨੇ ਤਾਂ ਜਿਹੜੇ ਸਦਗੀ பாਪੂ ਭਜਨ ਸਿੰਘ ਜੀ ਪਿੰਡ ਰਾਣੀਵਾਲੇ ਦੇ ਜਿਨ੍ਹਾਂ ਨੇ ਆਪਣੀ ਵਿਥਿਆ ਤੇ ਉਹ ਦਾ ਭਗਤ ਸਿੰਘ 14 ਦਾ ਨਾ ਭਗਤ ਸਿੰਘ ਸੀ ਇਹਨਾਂ ਦੇ ਜਿਨ੍ਹਾਂ ਨੇ ਆਪਣੀ ਵਿਥਿਆ ਸੁਣਾਈ ਤੇ ਅੱਜ ਜਿਹੜੇ 15 ਅਗਸਤ ਦੇ ਕੀ ਮੰਣਿਆ ਉਹ ਵੀ ਇਹਨਾਂ ਨੇ ਦੱਸਿਆ ਵੀ ਉਹ ਸਹਾਜਾਤੀ ਨਹੀਂ ਸੀ ਪਰਬਾਤੀ ਸੀ ਹਾਂ ਉਹ ਪੰਜਾਬ ਵਾਸਤੇ ਦਾ ਬਰਬਾਦੀ ਸੀ ਵੀ ਲੀਡਰਾਂ ਨੇ ਕੋਝੀਆਂ ਹਰਕਤਾਂ ਦੇ ਨਾਲ ਕੋਝੀਆਂ ਚਾਲਾਂ ਚੱਲੀਆਂ ਦੇ ਪੰਜਾਬ ਦੇ ਸੀਨੇ ਦੇ ਵਿੱਚ ਲੀਕ ਵਾਰਤੀ ਦੋ ਹਿੱਸੇ ਕਰਤੇ ਪੰਜਾਬ ਦੇ ਆ ਤੇ ਲੋਕ ਮਾਰੇ ਗਏ ਪਰ ਲੀਡਰਾਂ ਦਾ ਕੁਛ ਨਹੀਂ ਗਿਆ ਇਹ ਬਾਪੂ ਭਜਨ ਸਿੰਘ ਜੀ ਪਿੰਡ ਰਾਣੀ ਵਾਲਾ ਜ਼ਿਲ੍ਹਾ ਸ੍ਰੀ ਹੁਕਸ਼ਰ ਸਾਹਿਬ ਨੇ ਆਪਣੀ ਦਾਸਤਾਨ ਸੁਣਾਈ ਜੀ